ਹਾਂਜੀ, ਕੀ ਨਾਂ ਤੁਹਾਡਾ ਜੀ? ਤੁਸੀਂ ਐਪਲੀਕੇਸ਼ਨ ਫੜੀ ਆ ਕੋਈ?
ਮੇਰਾ ਨਾਮ ਬਲਵੀਰ ਕੁਮਾਰ।
ਕਿੱਦਾਂ ਕੀ ਤੁਸੀਂ ਐਪਲੀਕੇਸ਼ਨ ਫੜੀ ਹੋਆ, ਤੁਹਾਡਾ ਨਾਂ ਕੀ ਆ, ਇਹ ਕਾਹਦੀ ਐਪਲੀਕੇਸ਼ਨ ਹੈ, ਕੀ ਕਰਨਾ ਚਾਹੁੰਦੇ ਤੁਸੀਂ, ਕੀ ਗੱਲ ਆ, ਤੁਹਾਡੇ ਨਾਲ ਕੀ ਧੱਕਾ ਹੋਇਆ, ਉਹਦੇ ਬਾਰੇ ਥੋੜ੍ਹਾ ਦੱਸਿਓ।
ਸਰ, ਮੇਰਾ ਨਾਮ ਬਲਵੀਰ ਕੁਮਾਰ ਹੈ, ਪੁੱਤਰ ਸ਼੍ਰੀ ਰੂਪ ਲਾਲ, ਚੂੜੋਵਾਲੀ ਦਾ ਵਸਨੀਕ ਆ ਮੈਂ। ਸਰ, ਮੇਰੇ ਨਾਲ ਧੱਕਾ ਹੋਇਆ ਕਿ ਮੇਰੇ ਫਾਦਰ ਸਾਹਿਬ ਮੇਰੇ ਨਾਲ ਸ਼ੁਰੂ ਤੋਂ ਰਹਿ ਰਹੇ, 20-25 ਸਾਲ ਹੋ ਗਏ, ਤੇ ਮੇਰਾ ਛੋਟਾ ਬ੍ਰਦਰ ਆ, ਉਹਨਾਂ ਦਾ ਹਿੱਸਾ ਲੈ ਕੇ ਆਪਣਾ ਉਹ ਚਲੇ ਗਏ ਸੀਗੇ, ਉਹਨਾਂ ਨੇ ਵੇਚ ਕੇ ਇੱਥੋਂ ਚਲੇ ਗਏ ਸੀਗੇ। ਤੇ ਹੁਣ ਮੈਂ ਮਕਾਨ ਪਾਇਆ, ਮੈਂ ਦੁਕਾਨਾਂ ਤੇ ਪੈਸਾ ਲਾਇਆ, ਜੋ ਹਾਰਡਵੇਅਰ ਦਾ ਤੇ ਕਰਿਆਨੇ ਦੀ ਦੁਕਾਨ ਆ, ਉਹ ਸਾਰਾ ਮੇਰਾ ਪੈਸਾ ਲੱਗਾ ਆ। ਸਰ, ਮੈਨੂੰ ਥੋੜ੍ਹਾ ਕੰਮ ਪੈ ਗਿਆ ਦੁਬਈ ਜਾਣ, ਮੈਂ ਵਾਈਫ ਮੇਰੇ ਚਲ ਗਏ, ਇਹਨਾਂ ਨੇ ਪਿੱਛੋਂ ਰਜਿਸਟਰੀ ਕਰਵਾ ਕੇ ਤੇ ਆਪਣੇ ਨਾਂ ਇੰਤਕਾਲ ਚੜ੍ਹਾ ਲਿਆ ਤੇ ਫਿਰ ਇਹਨਾਂ ਨੇ ਜਿੰਦੇ ਤੋੜ ਕੇ ਮੈਨੂੰ ਚੌਂਕੀ ਇੰਚਾਰਜ, ਇਹਨਾਂ ਦਰਖਾਸਤ ਦੇ ਦਿੱਤੀ ਮੇਰੇ ਤੇ ਝੂਠੀ। ਇਹਨਾਂ ਨੇ ਚੌਂਕੀ ਇੰਚਾਰਜ ਨੇ ਮੈਨੂੰ 4 ਘੰਟੇ ਅੰਦਰ ਰੱਖਿਆ, ਅੰਦਰ ਰੱਖ ਕੇ ਉਹਦੇ ਪਿੱਛੋਂ ਜਿੰਦੇ ਤੜਾ ਕੇ ਤੇ ਮੇਰਾ ਸਾਰਾ ਸਮਾਨ ਲੈ ਗਏ, ਜੋ ਮੇਰਾ ਗੋਲਡ ਦਾ ਸਮਾਨ ਸਾਰਾ ਕੁਛ ਵਿੱਚ ਜੀ।
ਕੀ ਕੀ ਸਮਾਨ ਸੀਗਾ?
ਸਮਾਨ ਸੀਗਾ ਜੀ, ਦੋ ਚੈਨਾਂ ਸੀਗੀਆਂ, ਤਿੰਨ ਚੈਨਾਂ ਸੀਗੀਆਂ, ਦੋ ਰਿੰਗਾਂ ਸੀਗੀਆਂ, ਇੱਕ ਡਾਇਮੰਡ ਦੀ ਰਿੰਗ ਸੀਗੀ ਤੇ ਮੇਰਾ 2000 ਦਿਨਾਰ ਸੀਗਾ, ਤੇ ਦੁਬਈ ਦੇ ਕਰੰਸੀ ਸੀਗੀ, ਤੇ ਬਾਕੀ 1.5 ਲੱਖ ਰੁਪਈਆ ਸੀ ਕੈਸ਼।
ਅੱਛਾ, ਹੁਣ ਕੀ ਮੰਗ ਕਰਦੇ ਤੁਸੀਂ?
ਸਰ, ਮੇਰੇ ਨਾਲ ਜਿਹੜਾ ਧੱਕਾ ਹੋਇਆ, ਮੈਨੂੰ ਸਾਰਾ ਮੇਰਾ ਸਮਾਨ ਦਵਾਇਆ ਜਾਵੇ ਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਕਰਾਈ ਜਾਵੇ।
ਜਿਹੜਾ ਇਹ ਧੱਕਾ ਆ, ਤੇਰੇ ਨਾਲ ਕਿਹਨਾਂ ਕਿਹਨਾਂ ਵੱਲੋਂ ਕੀਤਾ ਗਿਆ?
ਮੇਰਾ ਬ੍ਰਦਰ ਅਸ਼ੋਕ ਕੁਮਾਰ ਤੇ ਪ੍ਰੀਤਿਕਾ ਸੈਣੀ ਉਹਦੀ ਵਾਈਫ, ਉਹਦਾ ਬੇਟਾ ਅਭਿਵੰਸ਼ ਮੈਨਕਾ ਤੇ ਇਕਬਾਲ ਸਿੰਘ ਮਾੜੂ, ਇਹ ਮੌਜੂਦਾ ਪੰਚ ਵਾ, ਤੇ ਜਸਪਾਲ ਕਲਸੀ ਪੰਚ, ਪੁੱਤਰ ਰਲਾ ਰਾਮ, ਤੇ ਸੁਖਵਿੰਦਰ ਕੌਰ ਮੇਰੀ ਸਿਸਟਰ, ਤੇ ਬਲਵੀਰ ਕੁਮਾਰ ਮੇਰਾ, ਬਲਵੀਰ ਸਿੰਘ ਮੇਰਾ ਜੀਜਾ, ਤੇ ਏਐਸਆਈ ਕੁਲਦੀਪ ਕੁਮਾਰ। ਇਹਨਾਂ ਨੇ ਮੈਨੂੰ ਅੰਦਰ ਦੇ ਕੇ ਹਵਾਲਾਤ ਦੇ ਵਿੱਚ ਰੱਖ ਕੇ 4-5 ਘੰਟੇ ਤੇ ਮੇਰੇ ਜਿੰਦੇ ਤੜਾ ਕੇ ਸਾਰਾ ਸਮਾਨ ਖੁਰਦ-ਬੁਰਦ ਕਰਕੇ ਲੈ ਗਏ ਜੀ।
ਜਦੋਂ ਜਿੰਦੇ ਤੋੜੇ ਗਏ, ਤੁਹਾਨੂੰ ਸੱਦਿਆ ਗਿਆ ਸੀ ਉੱਥੇ ਮੌਕੇ ਤੇ?
ਮੈਨੂੰ ਕੁਝ ਵੀ ਨਹੀਂ ਸੱਦਿਆ ਗਿਆ ਜੀ। ਮੇਰੇ ਬੇਟੇ ਨੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ।
ਹਾਂ।
ਉਹਨਾਂ ਨੇ 112 ਤੇ ਕਾਲ ਕਰਕੇ ਤੇ ਮੇਰੇ ਬੇਟੇ ਤੇ ਕਹਿੰਦਾ ਤੇਰੇ ਇਹਨੂੰ ਵੀ ਚੱਕ ਕੇ ਲੈ ਕੇ ਆਓ।
ਮੈਂ ਜਾਵਾਂ ਜੀ ਮੈਂ ਹੁਣ?
ਠੀਕ ਹੈ।
ਹਾਂਜੀ।
ਇਹ ਤੁਹਾਡੇ ਨਾਲ ਕੌਣ ਬੈਠਾ ਹੈ ਤੁਹਾਡਾ? ਇਹ ਕੌਣ?
ਮੇਰੇ ਚਾਚਾ ਜੀ ਆ ਜੀ।
ਇਹ ਇਹਨਾਂ ਦਾ ਕੀ ਕਹਿਣਾ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਮੇਰਾ ਕਹਿਣਾ ਇਹ ਹੈ ਜੀ, ਇਹਦੇ ਡੈਡੀ ਨੇ ਕਹਿਣਾ ਨਹੀਂ ਮੰਨਿਆ, 5 ਵਜੇ ਟਾਈਮ ਦਿੱਤਾ ਸਾਨੂੰ ਬਹਿਣ ਦਾ। ਇਹ ਮੰਨਦਾ ਰਿਹਾ, ਉਹ ਨਹੀਂ ਮੰਨਿਆ।
ਤੁਸੀਂ ਮੰਨਦੇ ਕਿ ਇਹਨਾਂ ਨਾਲ ਧੱਕਾ ਹੋਇਆ?
ਹਾਂਜੀ, ਮੈਂ ਤਾਂ ਕਹਿੰਦਾ ਜਿਹਨੂੰ ਹੱਕ ਮਿਲਣਾ ਚਾਹੀਦਾ ਬਰਾਬਰ।
ਤੇ ਜੋ ਇਹਨੇ ਅੱਜ ਗੱਲਬਾਤ ਕੀਤੀ ਕਿ ਮੇਰੇ ਤਾਲੇ ਤੋੜ ਗਏ ਆ, ਇਹ 'ਚ ਕਿੰਨੀ ਕੁ ਸੱਚਾਈ ਹੈ?
ਕਾਹਦੀ?
ਜਿਹੜੇ ਇਹਦੀ ਦੁਕਾਨ ਦੇ ਨੇ ਦੱਸਦਾ ਕਿ ਮੇਰੀ ਸ਼ਾਪ ਦੇ ਤਾਲੇ ਤੋੜੇ ਗਏ, ਇਹਦੇ ਵਿੱਚ
ਅਸੀਂ ਤਾਂ ਥਾਣੇ ਸੀ, ਆਪਾਂ ਉਸ ਟਾਈਮ ਥਾਣੇ ਸੀ।
ਨਹੀਂ, ਇਹ ਸੱਚ ਨਹੀਂ ਕਿ ਤਾਲੇ ਤੋੜੇ ਗਏ?
ਨਹੀਂ, ਤਾਲੇ ਤੋੜੇ ਇਹਨੂੰ ਸੱਚ ਆ।
ਇਹਨਾਂ ਵੱਲੋਂ ਤੋੜੇ ਗਏ, ਤੁਸੀਂ ਦੱਸ ਸਕਦੇ ਤਾਲੇ?
ਨਹੀਂ, ਮੈਂ ਤਾਂ ਇਹਦੇ ਘਰ ਦੇ ਬਾਰੇ ਕਹੂੰਗਾ, ਬਾਕੀ ਇਹਨੂੰ ਪਤਾ ਹੋਊਗਾ।
ਚਲੋ ਠੀਕ।
ਹਾਂਜੀ, ਠੀਕ ਹੈ ਜੀ, ਜਾਓ। ਚੰਗਾ ਜੀ।
ਤੁਸੀਂ ਆਏ ਆ, ਤੁਹਾਡੇ ਸਾਹਮਣੇ ਕੋਈ ਕਾਰਵਾਈ ਹੋਈ ਆ?
ਹਾਂਜੀ।
ਕੀ ਕਾਰਵਾਈ ਹੋਈ ਆ?
ਹੋਈ ਹੈ। ਇਹਨਾਂ ਨੂੰ ਕੁਲਦੀਪ ਜਿਹੜੇ ਇੰਚਾਰਜ ਹੈ ਨਾ, ਇਹਨਾਂ ਨੂੰ ਅੰਦਰ ਬਿਠਾ ਲਿਆ। ਬਿਠਾ ਕੇ ਤੇ ਉੱਥੇ ਪੰਚਾਇਤ ਮੈਂਬਰ ਦੋ ਸੀ ਜਿਹੜੇ, ਉਹ ਬਾਰ-ਬਾਰ ਉਹਨੂੰ ਪੁੱਛਦੇ, ਦੱਸੋ ਕਿੱਦਾਂ ਕਰੀਏ, ਜਿੰਦਾ ਤੋੜ ਦਈਏ? ਹਾਂ ਹਾਂ, ਜਾ ਤੋੜ ਕੇ ਤੂੰ ਕਬਜ਼ਾ ਲਾ, ਕੋਈ ਚੱਕਰ ਨਹੀਂ, ਤੂੰ ਜਾ ਤੋੜ। ਤਿੰਨ ਚਾਰ ਵਾਰੀ ਗਿਆ, ਉਹਨੂੰ ਪੁੱਛਿਆ ਹੈ, ਉਹ ਦੱਸਿਆ ਜਾ ਤੂੰ ਕਬਜ਼ਾ ਲੈ, ਕੋਈ ਚੱਕਰ ਨਹੀਂ। ਤੇ ਇਹਨਾਂ ਨੂੰ ਚੱਕ ਕੇ ਅੰਦਰ ਬਿਠਾ ਲਿਆ ਹੈ। ਇਹਨੂੰ 9-10 ਵਜੇ ਤੱਕ ਅੰਦਰ ਬਿਠਾਇਆ। ਇਹਦੇ ਮਗਰੋਂ ਇਹ ਸਭ ਕੰਮ ਹੋਇਆ, ਜਿੰਦਾ ਤੋੜ ਕੇ ਤੇ ਕਬਜ਼ਾ ਲਿਆ ਗਿਆ ਹੈ।
ਤੁਹਾਡਾ ਕੀ ਨਾਂ ਹੈ? ਤੁਹਾਡਾ ਕੀ ਨਾਂ ਹੈ?
ਮੇਰਾ ਮਨਜੀਤ ਲਾਲ ਜੀ।
ਕਿੱਥੋਂ ਜੇ, ਤੇਰਾ ਕੀ ਪਿੰਡ ਆ?
ਮੇਰਾ ਚੂਹੜਵਾਲੀ ਪਿੰਡ ਹੈਗਾ ਜੀ, ਮੈਂ ਦੋਸਤ ਹੈਗਾ ਭਾਈ ਦਾ।
ਕੀ ਗੱਲ ਹੋਈ ਇਹ ਤੁਹਾਨੂੰ ਪਤਾ?
ਭਾਈ ਉਹਨੇ ਦੱਸਿਆ ਕਿ ਇਹਨਾਂ ਦੇ ਪਿਤਾ ਜੀ ਉਹਨਾਂ ਨੇ ਇਹਨਾਂ ਨਾਲ ਧੱਕਾ ਕੀਤਾ ਆ। ਜੋ ਵੀ ਇਹਨਾਂ ਦੀ ਜਾਇਦਾਦ ਸੀਗੀ, ਇਹਨਾਂ ਨੇ ਛੋਟੇ ਭਰਾ ਨੇ ਆਪਣੇ ਨਾਂ ਕਰਵਾ ਲਈ ਆ। ਇਹ ਬਾਹਰ ਗਏ ਸੀਗੇ ਤੇ ਉਹਦੇ ਵਾਸਤੇ ਫਿਰ ਆਪਾਂ ਇਕੱਠੇ ਹੋਏ ਆ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਤੁਹਾਨੂੰ ਕੀ ਲੱਗਦਾ ਹੈ, ਜਾਇਜ਼ ਹੋਇਆ ਕਿ ਨਜਾਇਜ਼ ਹੋਇਆ?
ਇਹਨਾਂ ਨੂੰ ਧੱਕਾ ਹੀ ਹੋਇਆ ਜੀ, ਇਹ ਦੇਖੋ।
ਇੱਕ ਸਰ, ਤੁਹਾਡੇ ਕੋਲ ਮਸਲਾ ਆਇਆ ਚੂਹੜਵਾਲੀ ਦਾ, ਬਲਬੀਰ ਕੁਮਾਰ ਤੇ ਰੂਪ ਰਾਗ ਹੋਣਾ ਦਾ, ਉਹਦਾ ਕੀ ਮਸਲੇ ਦੀ ਕਹਾਣੀ ਹੈ ਜੀ?
ਉਹ ਸਾਡੇ ਕੋਲ ਇੱਕ ਦਰਖਾਸਤ ਆਈ 24/12/25 ਨੂੰ ਆਪਣੇ ਰੂਪ ਲਾਲ ਸਾਂ ਪੁੱਤਰ ਜਗਤਰਾਮ ਵਾਸੀ ਚੂੜੂ ਵਾਲੀ, ਇਹਨਾਂ ਨੇ ਆਪਣੇ ਲੜਕੇ ਬਲਵੀਰ ਕੁਮਾਰ ਦੇ ਖਿਲਾਫ ਦਿੱਤੀ ਸੀ ਵੀ ਜਿਹੜੀ ਮੈਂ ਦੁਕਾਨ ਕਰਦਾ ਆ ਉਹ ਮੇਰੇ ਨਾਂ ਤੇ ਆ ਔਰ ਮੈਂ ਉਹਦਾ ਮਾਲਕ ਆ, ਤੇ ਇਸ ਨੇ ਮੇਰੀ ਦੁਕਾਨ ਦੇ ਉੱਤੇ ਜ਼ਬਰਦਸਤੀ ਜਿਹੜੇ ਆ ਉਹ ਚੂੜ ਵਾਲੀ ਤਾਲੇ ਲਾ ਦਿੱਤੇ। ਉਹ ਇਸ ਸੰਬੰਧੀ ਇਹ ਦੋਹਾਂ ਧਿਰਾਂ ਨੂੰ ਲਿਆਂਦਾ ਸੀਗਾ ਇੱਥੇ। ਜਦੋਂ ਲਿਆਂਦਾ ਗਿਆ ਤੇ ਬਲਵੀਰ ਕੁਮਾਰ ਨੇ ਆਪਣਾ ਮੋਹਤਵਾਰ ਵਿਅਕਤੀਆਂ ਨੂੰ ਲੈ ਕੇ ਆਪਣਾ ਸਾਡੇ ਕੋਲ ਇੱਕ ਇਕਰਾਰਨਾਮਾ ਪੇਸ਼ ਕੀਤਾ ਵੀ ਜਿਹੜੀ ਇਹ ਤਾਲੇ ਲਾਏ ਆ ਮੈਂ ਨਹੀਂ ਲਾਏ ਆ, ਇਹ ਕਿਸ ਨੇ ਲਾਏ ਇਸ ਬਾਰੇ ਮੈਨੂੰ ਪਤਾ ਨਹੀਂ, ਤਾਂ ਨਾ ਹੀ ਮੇਰਾ ਇਸ ਪ੍ਰਾਪਰਟੀ ਨਾਲ ਕੋਈ ਲੈਣ ਦੇਣ ਹੈ। ਔਰ ਜਿਹੜਾ ਮੇਰਾ ਇਸ ਸੰਬੰਧੀ ਮੈਂ ਜੋ ਕੇਸ ਕੀਤਾ ਅਦਾਲਤ ਵਿੱਚ, ਉਹ ਜੋ ਅਦਾਲਤ ਫੈਸਲਾ ਕਰੂਗੀ ਮੈਨੂੰ ਮਨਜ਼ੂਰ ਹੋਵੇਗਾ। ਇਹ ਜਿਹੜਾ ਆ ਮੋਹਤਵਾਰ ਵਿਅਕਤੀਆਂ ਚੋਂ ਉਹਨੇ ਇਕਰਾਰਨਾਮਾ ਆਹ ਸਾਨੂੰ ਪੇਸ਼ ਕਰਤਾ ਸੀ, ਜਿਸ ਤੇ ਜਿਹੜੀ ਇਹ ਦਰਖਾਸਤ ਜਿਹੜੀ ਆ ਉਹ ਜਿਹੜੇ ਮਦਈ ਆ ਉਹਨਾਂ ਨੇ ਇਸ ਚੀਜ਼ ਨੂੰ ਐਕਸੈਪਟ ਕੀਤਾ ਆ ਕਿ ਸਾਡੀ ਇਹ ਜੇ ਦਰਖਾਸਤ ਤੇ ਫਿਰ ਕੋਈ ਕਾਰਵਾਈ ਨਾ ਕੀਤੀ ਜਾਵੇ।
ਇੰਨੀ ਕੁ।